ਧਮਾਕਾ, ਧਮਾਕਾ, ਧਮਾਕਾ! ਦੀਵਾਲੀ ਦੇ ਵਿੱਚ ਬਹੁਤ ਜ਼ਬਰਦਸਤ ਗਿਫਟ ਦੇ ਨਾਲ ਧਮਾਕਾ। ਸੁਲਤਾਨਵਿੰਡ ਰੋਡ, ਸ਼ਰਮਾ ਮੋਬਾਈਲ ਰਿਪੇਅਰ ਸ਼ਾਪ, ਜਿੱਥੇ ਕਿ ਬਹੁਤ ਵਧੀਆ। ਆਓ ਦੋਸਤੋ, ਤੁਹਾਨੂੰ ਮੈਂ ਦਿਖਾਣਾ ਕਿ ਇੱਥੇ ਧਮਾਕਾ ਜਿਹੜਾ ਆ ਬੜਾ ਜ਼ਬਰਦਸਤ ਗਿਫਟ ਦੇ ਨਾਲ ਆ। ਸ਼ਰਮਾ ਸਾਹਿਬ ਜੀ, ਸਭ ਤੋਂ ਪਹਿਲੇ ਤੇ ਹੈਪੀ ਦੀਵਾਲੀ।
ਹੈਪੀ ਦੀਵਾਲੀ।
ਪਹਿਲੇ ਇਹ ਦੱਸੋ ਵੀ ਇਹ ਜਿਹੜੇ ਗਿਫਟ ਹੈਗੇ ਵੀ ਆ ਕਿ ਜਾਂ ਬਸ ਇਹ ਦਿਖਾਉਣ ਲਈ ਆ?
ਸਰ, ਇਹ ਤੁਹਾਡੇ ਅੱਗੇ ਰੱਖੇ, ਆਪਾਂ ਉਹਨਾਂ ਨੂੰ ਕਸਟਮਰ ਨੂੰ ਫੋਨ ਦੇਣ ਲੱਗੇ ਆ, ਜਿੱਦਾਂ ਕਿ ਆਨਲਾਈਨ ਪ੍ਰਾਈਸ ਅੱਠ ਹਜ਼ਾਰ ਰੁਪਇਆ ਵਾ ਮਾਈਕ, ਅੱਠ ਹਜ਼ਾਰ ਰੁਪਇਆ ਮਾਈਕ ਚ ਪ- ਇਹਦਾ ਪ੍ਰਾਈਸ ਹੈ, ਜਿਹੜਾ ਕਿ ਆਪਾਂ ਇਹਨਾਂ ਨੂੰ ਪਚੱਤਰ ਸੌ ਚ ਦੇ ਰਹੇ ਹਾਂ ਤੇ ਨਾਲ ਇਹਨਾਂ ਨੂੰ ਆ ਪੰਜ ਗਿਫਟ ਵੀ ਦੇ ਰਹੇ ਹਾਂ। ਹੁਣ ਕੋਈ ਵੀ ਫੋਨ ਲੈਣ ਤੇ ਤੁਹਾਨੂੰ ਪੰਜ ਗਿਫਟ ਨਾਲ ਹੈ। ਪਹਿਲਾ ਗਿਫਟ ਇਹ ਚੱਕੋ, ਦੂਜਾ ਗਿਫਟ ਆ ਲਓ ਜੀ, ਤੀਜਾ ਗਿਫਟ ਸਪੀਕਰ ਲਓ ਜੀ, ਚੌਥਾ ਇਹ ਲਓ ਜੀ, ਪੰਜਵਾਂ ਇਹ। ਪੰਜ ਗਿਫਟ ਤੁਹਾਨੂੰ ਕੋਈ ਵੀ ਮੋਬਾਈਲ ਲੈਣ ਤੇ ਪੰਜੇ ਗਿਫਟ ਫ੍ਰੀ ਹੈ। ਜਿਹੜਾ ਮਰਜ਼ੀ ਮੋਬਾਈਲ ਲਓ, ਕੋਈ ਐਨੀ ਚੂਜ਼ ਕਰੋ ਮੋਬਾਈਲ, ਤੁਹਾਨੂੰ ਕੋਈ ਮੋਬਾਈਲ ਨਾਲ ਪੰਜੇ ਗਿਫਟ ਫ੍ਰੀ ਹੈ। ਤੁਸੀਂ ਆਪਣੀ ਤੁਸੀਂ ਆਪਣੀ ਸੁਲਤਾਨਵਿੰਡ ਰੋਡ ਤੇ ਆਓ।
ਸਾਹਿਬ, ਆਣਾ ਕਿੱਥੇ ਆ?
ਸੁਲਤਾਨਵਿੰਡ ਰੋਡ ਤੇ ਜੋਕੀ ਦੇ ਸ਼ੋਰੂਮ ਦੇ ਨਾਲ ਸ਼ਰਮਾ ਮੋਬਾਈਲ ਰਿਪੇਅਰ। ਕਿਸੇ ਨੂੰ ਵੀ ਪੁੱਛ ਸਕਦੇ ਹੋ, ਸ਼ਰਮਾ ਮੋਬਾਈਲ ਰਿਪੇਅਰ ਆਪਣੀ ਵੀਹ ਸਾਲ ਪੁਰਾਣੀ ਦੁਕਾਨ ਹੈ। ਤੁਸੀਂ ਜਦੋਂ ਮਰਜ਼ੀ ਕਿਸੇ ਨੂੰ ਪੁੱਛ ਕੇ ਆ ਸਕਦੇ ਹੋ ਤੇ ਆਪਣੇ ਇੱਥੇ ਦੁਕਾਨ ਤੇ ਆਓ ਤੇ ਮੋਬਾਈਲ ਆਪਣੇ ਗਿਫਟ ਆਪਣੇ ਗ੍ਰੈਬ ਕਰੋ।